ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਭਾਈ ਕਨ੍ਹਈਆ ਜੀ ਦੇ ਨਕਸ਼ੇ ਕਦਮ ਤੇ ਚੱਲਣ ਵਾਲੇ ਫਰਿਸ਼ਤੇ ਦੀ ਕਹਾਣੀ। ਸੜਕ ਹਾਦਸੇ ਹੋਣ ਜਾਂ ਕੋਈ ਦੁਰਘਟਨਾ ਤੇ ਭਾਵੇਂ ਕੋਈ ਕੁਦਰਤੀ ਆਫਤ, ਸਰਕਾਰੀ ਸਹਾਇਤਾ ਭਾਵੇਂ ਦੇਰੀ ਨਾਲ ਪਹੁੰਚੇ, ਪਰ ਲਾਈਫਲਾਈਨ ਸੰਸਥਾ ਫਰਿਸ਼ਤਾ ਬਣ ਪਹੁੰਚਦੀ ਹੈ ਦੁਰਘਟਨਾ ਦੇ ਮੌਕੇ ਤੇ। ਸੰਜੀਵਨੀ ਬੂਟੀ ਤੋਂ ਘੱਟ ਨਹੀਂ ਹੈ ਲਾਈਫਲਾਈਨ ਸੰਸਥਾ। ਆਖਿਰ ਅਮਰੀਕਾ ਨਿਵਾਸੀ N R I Amandeep Singh Dhillon ਨੂੰ ਲਾਈਫਲਾਈਨ ਐਮਰਜੈਂਸੀ ਰੈਸਕਿਊ ਸਰਵਿਸ ਦੀ ਸੇਵਾ ਸ਼ੁਰੂ ਕਿਉਂ ਕਰਨੀ ਪਈ? ਅਮਰੀਕਾ 'ਚ ਆਪਣੇ ਕਾਰੋਬਾਰਾਂ ਨੂੰ ਛੱਡ ਲੱਖਾਂ ਰੁਪਏ ਦੀ ਮਸ਼ੀਨਰੀ ਖਰੀਦ ਕੇ ਰਾਤਾਂ ਨੂੰ ਸੜਕਾਂ ਤੇ ਕਿਉਂ ਘੁੰਮਦਾ ਏ? ਦੁਰਘਟਨਾ ਵਾਲੀ ਜਗ੍ਹਾ ਤੇ ਫ੍ਰੀ ਮਦਦ ਕਰਨ ਲਈ ਕਿਉਂ ਦੌੜਦਾ ਏ? ਤੁਹਾਡੇ ਮਨਾਂ 'ਚ ਸਵਾਲ ਜ਼ਰੂਰ ਹੋਏਗਾ ਕਿ ਕੋਈ ਵੱਡਾ ਨੇਤਾ ਬਣਨਾ ਹੋਣਾ, ਕਿਸੇ ਪਾਰਟੀ ਦੀ ਟਿਕਟ ਚਾਹੀਦੀ ਹੋਣੀ ਹੈ ਜਾਂ ਵਗੈਰਾ ਵਗੈਰਾ। ਇਸ ਸੇਵਾ ਦਾ ਸੱਚ ਸੁਣ ਕੇ ਤੁਹਾਡੇ ਅੰਦਰੋਂ ਅਮਨਦੀਪ ਸਿੰਘ ਢਿੱਲੋਂ ਲਈ ਅਸੀਸਾਂ ਨਿਕਲਣਗੀਆਂ, ਅੱਖਾਂ ਹੰਝੂਆਂ ਨਾਲ ਭਰ ਜਾਣਗੀਆਂ। ਤੁਸੀਂ ਵੀ ਰੱਬ ਨੂੰ ਜ਼ਰੂਰ ਕਹੋਗੇ ਕਿ ਸਾਨੂੰ ਵੀ ਐਸਾ ਹੀ ਭਰਾ ਦੇਵੀਂ ਰੱਬਾ। ਹੁਣ ਸਾਹ ਰੋਕ ਕੇ ਜਰਾ ਸੱਚ ਨੂੰ ਸੁਣ ਲਓ। ਤਰਨਤਾਰਨ ਜ਼ਿਲ੍ਹੇ ਦੇ ਨੌਜਵਾਨ ਅਮਨਦੀਪ ਸਿੰਘ ਢਿੱਲੋਂ ਦਾ ਭਰਾ ਇੱਕ ਸੜਕ ਹਾਦਸੇ ਦਾ ਸ਼ਿਕਾਰ ਹੋ ਗਿਆ। ਸਮੇਂ ਸਿਰ ਮਦਦ ਨਾ ਮਿਲਣ ਕਰਕੇ ਆਪਣੇ ਵੀਰ ਕੋਲੋਂ ਸਦਾ ਲਈ ਵਿਛੜ ਗਿਆ। ਇਹ ਵਿਛੋੜਾ ਅਮਨਦੀਪ ਕੋਲੋਂ ਜਰਿਆ ਨਾ ਗਿਆ ਤੇ ਸੰਕਲਪ ਲੈ ਲਿਆ ਕਿ ਹੁਣ ਕਿਸੇ ਦਾ ਭਰਾ ਅਣਿਆਈ ਮੌਤੇ ਮਰਨ ਨਹੀਂ ਦਿਆਂਗਾ ਤੇ ਲੱਖਾਂ ਦੀ ਲਾਗਤ ਨਾਲ ਬਿਲਕੁਲ ਚੌਵੀ ਘੰਟੇ ਮੁਫਤ life line emergency rescue service ਦੀ ਸੇਵਾ ਸ਼ੁਰੂ ਕਰ ਦਿੱਤੀ। ਹੁਣ ਤੱਕ ਕਈਆਂ ਨੂੰ ਜੀਵਨ ਦਾਨ ਦੇ ਚੁੱਕਾ ਏ ਇਹ ਸੰਤ ਸੁਭਾਅ ਵਾਲਾ ਰੱਬ ਦਾ ਫਰਿਸ਼ਤਾ। ਇਸ ਮੌਕੇ ਦੀਪ ਰਾਜਪੂਤ, ਮਲਕੀਤ ਸਿੰਘ, ਬਲਜੀਤ ਸਿੰਘ ਸੇਫਟੀ ਅਫੀਸਰ, ਭੁਪਿੰਦਰ ਸਿੰਘ, ਗੁਰਜੀਤ ਸਿੰਘ, ਹਰਨੇਕ ਸਿੰਘ, ਸੁਖਵਿੰਦਰ ਸਿੰਘ ਤੇ ਇੰਦਰਜੀਤ ਸਿੰਘ ਦੀ ਹਾਜ਼ਰੀ 'ਚ ਸੁਣੋ ਅਮਨਦੀਪ ਸਿੰਘ ਢਿੱਲੋਂ ਨੇ ਕੀ ਕਿਹਾ। ਤਰਨਤਾਰਨ ਤੋਂ ਪਵਨ ਕੁਮਾਰ ਦੀ ਰਿਪੋਰਟ।
ਦੇਖੋ ਜੀ, ਜਿਹੜਾ ਦਾ ਬੈਸਟ ਹੈ ਜੀ, ਸਾਡੇ ਕੋਲ ਇਸ ਵੇਲੇ ਸੱਤ ਗੱਡੀਆਂ ਹੈ। ਉਹਦੇ ਵਿੱਚ ਚੌਵੀ ਸੱਤ ਹੈ, ਜਦੋਂ ਮਰਜ਼ੀ ਕਾਲ ਕਰੋ ਉਹ ਹਾਜ਼ਰ ਹੋਣਗੇ। ਉਹ ਤੋਂ ਬਾਅਦ ਆਟੋ ਕਾਰ ਵੀ ਹੈਗੀ ਆ, ਸਾਰਾ ਕੁਝ ਹੈਗਾ। ਇਹ ਜਿਹੜੇ ਸ਼ੁਰੂ ਕੀਤਾ ਸੀ ਅਮਨ ਸਾਹਿਬ ਨੇ, ਇਸ ਮਕਸਦ ਦੇ ਨਾਲ ਕੀਤਾ ਕਿ ਵੀ ਜਿੱਦਾਂ ਇੱਥੇ ਐਕਸੀਡੈਂਟਲ ਡੈਥ ਪੰਜਾਬ 'ਚ ਬਹੁਤ ਹੈ, ਇਹ ਘੱਟ ਜਾਏ। ਜੇ ਅਸੀਂ ਸਾਰੇ ਅਮਨ ਦੀ ਹੈਲਪ ਕਰੀਏ, ਜਿੱਦਾਂ ਅੰਗਰੇਜ਼ੀ 'ਚ ਕਹਿੰਦੇ ਨਾ ਹੈਂਡ ਇਨ ਹੈਂਡ, ਪੱਕਾ ਘਟ ਜਾਏਗੀ। ਉਹਦੇ ਵਿੱਚ ਕੀ ਆ, ਸਾਨੂੰ ਤੁਹਾਡੀ ਸਾਰਿਆਂ ਦੀ ਹੈਲਪ ਦੀ ਜ਼ਰੂਰਤ ਹੈ, ਸਰਪੰਚ ਸਾਹਿਬ ਨੂੰ ਵੀ, ਹੈ ਨਾ ਜੀ। ਸਾਡੀ ਜਿਹੜੀ ਟੀਮ ਆ, ਇਹ ਐਕਚੁਅਲੀ ਸੋਲਜਰਸ ਆ ਜੀ ਪੰਜਾਬ ਦੇ। ਮੈਂ ਦੇਖਿਆ ਨਾ, ਮਲਕੀਤ ਗਰੁੱਪ ਐਂਡ ਐਵਰੀਬਡੀ, ਇਹਨਾਂ ਨੇ ਆਪਣੀ ਜਾਨ ਨਾਲ ਖੇਲ ਕੇ ਨਾ ਲੋਕਾਂ ਦੀ ਜਾਨ ਬਚਾਈ ਹੈ। ਜਿੱਦਾਂ ਇਹਨੇ ਕੀ ਕਿਹਾ ਸੀ ਕਿ ਵੀ ਦੀਪ ਨੇ ਕਿਹਾ ਸੀ ਨਾ, ਜਿਹੜੀ ਫੰਡਿੰਗ ਹੈ, ਫੰਡਿੰਗ ਨਾ ਹੁਣ ਸਾਨੂੰ ਰਲ ਮਿਲ ਕੇ ਅਸੀਂ ਕਰੀਏ। ਅਸੀਂ ਕਿੱਦਾਂ ਸੋਚੀਏ ਵੀ ਆ ਜਿਹੜੀ ਲਾਈਫ ਲਾਈਨ ਹੈ, ਇਹਨੂੰ ਅਮਨ ਸਾਹਿਬ ਨੇ ਜੇ ਕ੍ਰੀਏਟ ਕੀਤਾ ਹੈ, ਇਹਨੂੰ ਨੰਬਰ ਵਨ ਬਣਾ ਦਈਏ ਐਂਡ ਲੋਕਾਂ ਵਾਸਤੇ ਹੈਲਪ ਕਰ ਸਕੀਏ। ਜਿੱਦਾਂ ਹੀ ਮੈਨੂੰ ਮਾੜਾ ਮੋਟਾ ਮਾੜਾ ਮੋਟਾ ਕਿ ਮੈਨੂੰ ਹੁਣ ਕਾਫੀ ਕੁਝ ਪਤਾ ਲੱਗਿਆ। ਇਹ ਜਿਹੜੀ ਧਰਤੀ ਸਾਡੀ ਹੈ, ਇਹ ਗੁਰੂਆਂ ਦੀ ਧਰਤੀ ਹੈ ਜੀ। ਰੱਬ ਨੇ ਸਾਡੇ ਤੇ ਬੜਾ ਮਿਹਰ ਭਰਿਆ ਹੱਥ ਰੱਖਿਆ। ਜਿੱਦਾਂ ਤੁਸੀਂ ਕਹਿ ਰਹੇ ਸੀ ਨਾ ਜੀ ਕਿ ਇਨਸਾਨੀਅਤ ਤੌਰ ਦੇ ਉੱਪਰ ਜੇ ਅਸੀਂ ਹੈਲਪ ਕਰੀਏ ਨਾ ਇਸ ਗਰੁੱਪ ਨੂੰ, ਇਸ ਕੰਪਨੀ ਨੂੰ, ਲਾਈਫ ਲਾਈਨ ਨੇ, ਜੋ ਅਮਨ ਢਿੱਲਨ, ਮੈਂ ਬਾਰ-ਬਾਰ ਅਮਨ ਦਾ ਨਾਂ ਇਸ ਕਰਕੇ ਨਹੀਂ ਕਹਿ ਰਿਹਾ ਜੀ ਮੈਨੂੰ ਕੁਝ ਮਿਲੇ, ਨਹੀਂ, because ਮੈਂ ਦੇਖਿਆ ਉਹਨੇ ਕਾਫੀ ਪੈਸਾ ਖਰਚਿਆ ਜੀ, ਇਹ ਨਹੀਂ ਸੋਚ ਕੇ ਕਿ ਮੈਨੂੰ ਇਹਦੇ ਰਿਟਰਨ ਕੀ ਮਿਲੇਗਾ। ਉਹਨੇ ਸਿਰਫ ਇੱਕ ਸੋਚਿਆ ਕਿ ਮੈਂ ਮੈਨੂੰ ਜਾਨ ਕਿੱਦਾਂ ਲੋਕਾਂ ਦੀ ਬਚਾ ਸਕਾਂਗਾ। ਉਹਦੀ ਜਾਨ ਬਚਾਉਣ ਦੇ ਨਾਲ ਰੱਬ ਉਹਨੂੰ ਵੀ ਕੁਛ ਦਊ, ਉਹਦੀ ਫੈਮਿਲੀ ਨੂੰ ਦਊ, ਸਾਰਿਆਂ ਨੂੰ ਦਊ। ਇਹ ਜਿਹੜੀ ਸੋਚ ਹੈ ਜੀ, ਬਹੁਤ ਪੋਜ਼ਿਟਿਵ ਹੈ। ਇਹਨੂੰ ਪਲੀਜ਼ ਪੋਜ਼ਿਟਿਵਲੀ ਲੈ ਕੇ ਜਾਓ, ਇਹਨੂੰ ਅਸੀਂ ਵਧਾਈਏ। ਮੇਰੀ ਇਹ ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ, ਬਹੁਤ ਮੇਰੀ ਇੱਛਾ ਹੈ ਜੀ ਨਾ, ਮੇਰੀ ਵਿਸ਼ ਹੈ ਕਿ ਮੈਂ ਪੰਜਾਬ ਨੂੰ ਨਾ ਐਕਸੀਡੈਂਟਲ ਡੈਥ ਲੋ ਕਰਾਂ। ਤੁਸੀਂ ਆਪ ਹੀ ਦੇਖ ਲਓ ਜੀ, ਮੈਨੂੰ ਤਾਂ ਤੁਹਾਨੂੰ ਇੰਨਾ ਪਤਾ ਨਹੀਂ, ਐਕਸੀਡੈਂਟਲ ਡੈਥ ਇੱਥੇ ਕਾਫੀ ਨੇ, ਕਿਉਂ ਹੈ? ਜਿੱਦਾਂ to be very frank, on time ਕੁਛ ਵੀ ਨਹੀਂ ਆਉਂਦਾ ਜੀ। ਜਿੱਦਾਂ ਤੁਸੀਂ ਟੈਲੀਫੋਨ ਕਰੋ, ਹੈਲਪਲਾਈਨ ਮੰਗੋ, ਕਿਸੇ ਨੇ ਫੋਨ ਹੀ ਨਹੀਂ ਚੁੱਕਣਾ। ਸਾਰੇ ਕਹਿੰਦੇ ਜੀ ਅਸੀਂ ਬਿਜ਼ੀ ਹਾਂ, ਮਤਲਬ ਉਹ ਬਿਜ਼ੀ ਆ, ਅਸੀਂ ਅਸੀਂ ਵਿਹਲੇ ਹਾਂ। ਇਸ ਲਈ ਜਿਹੜੀ ਸਰਕਾਰ ਬੈਠੀ ਜੀ, ਉਹਨਾਂ ਦੀ ਮੇਰੀ ਦਰਖਾਸਤ ਹੈ, ਰਿਕੁਐਸਟ ਹੈ, ਹੰਬਲ ਰਿਕੁਐਸਟ ਨਾ, let's make Punjab Europe, ਹੈ ਨਾ? ਯੂਰਪ ਬਣ ਗਿਆ, ਅਸੀਂ ਇਹਨੂੰ ਹੋਰ ਬਣਾਈਏ। ਇੱਕ ਬਾਹਰਲੇ ਬੰਦੇ ਦੀ ਇਹ ਸੋਚ ਹੈਗੀ ਆ, ਅਮਨ ਜਿਹੜਾ ਇਸ ਲਈ ਅਮਰੀਕਾ ਰਹਿੰਦਾ, ਉਹ ਚਲਾ ਰਿਹਾ ਕਿ ਕਹਿੰਦਾ ਵੀ ਹੋਰ ਨਹੀਂ ਤਾਂ ਮੈਂ ਪੰਜਾਬ ਨੂੰ, ਮਤਲਬ ਜਿਹੜੇ ਪੰਜਾਬ ਆ ਗਿਆ, ਇੰਡੀਆ ਹੀ ਆ ਗਿਆ ਸਾਰਾ ਕੁਝ, ਅਸੀਂ ਬਚਾ ਸਕੀਏ। ਐਂਡ ਮੈਨੂੰ ਮੈਨੂੰ ਪੂਰਾ ਯਕੀਨ ਹੈ ਜੀ, because ਮੈਂ ਟੀਮ ਦਾ ਸਾਰੀ ਦੇਖਿਆ ਨਾ, ਜੋ ਇਹਨਾਂ ਦੀ ਡੈਡੀਕੇਸ਼ਨ ਹੈ, ਸਲੂਟ ਟੂ ਦਮ। ਇਹ ਜਿਹੜੀ ਫਿਲਮਾਂ ਅਸੀਂ ਦੇਖਦੇ ਨਾ, ਸ਼ਾਹਰੁਖ ਖਾਨ, ਇਹ ਖਾਨ, ਉਹ ਖਾਨ, ਉਹ ਨਹੀਂ ਹੀਰੋ, ਹੀਰੋ ਆ ਸਾਰੇ ਪਿੱਛੇ। ਮੈਂ ਤਾਂ ਦੇਖਿਆ, ਪਤਾ ਨਹੀਂ ਕੱਲ ਕਿਹਦੀ ਸੀ, ਮਲਕੀਤ ਸੀ, ਮੈਂ ਕਿਹਾ ਮਲਕੀਤ ਕਿੱਥੇ ਗਿਆ? ਉਹਨੇ ਟਰੱਕ ਟਰੱਕ ਦੇ ਵਿੱਚੋਂ, ਉਹਨੂੰ ਪਤਾ ਸੀ ਅੱਜ ਇੱਕ ਡਿੱਗ ਪਿਆ, ਇਹਦੀ ਤਾਂ ਮੌਤ ਪੱਕੀ ਸੀ ਮਲਕੀਤ ਦੀ, ਪਰ ਉਹਨੇ ਫੇਰ ਵੀ ਬਚਾਇਆ।
ਸੋ ਪਲੀਜ਼ ਵੰਸ ਅਗੇਨ, ਤੇਰਾ ਵੀ ਬਹੁਤ ਡਿਊਟੀ ਹੈ, ਸਾਰੇ ਸਾਰਿਆਂ ਦੀ ਬਹੁਤ ਡਿਊਟੀ ਹੈ ਜੀ, ਇਹਨੂੰ ਵਧਾਈਏ ਐਂਡ we need funding.
ਮੈਂ ਜੀ ਸਰਪੰਚ ਸਰਦਾਰ ਗੁਰਜੀਤ ਸਿੰਘ, ਪਿੰਡ ਮੁਗਲਚੱਕ ਪੰਨੂਆਂ। ਇਹ ਅਸੀਂ ਇੱਥੇ ਆਏ ਹਾਂ ਆਪਣੇ ਲਾਈਫ ਲਾਈਨ ਦੇ ਨਾਲ, ਇਹਨਾਂ ਨੇ ਅੱਜ ਸਾਨੂੰ ਸੱਦਿਆ ਇੱਥੇ। ਭਾਈ ਇਹਨਾਂ ਦਾ ਨਾ ਉਪਰਾਲਾ ਦੇਖ ਕੇ ਬੜਾ ਮਤਲਬ ਦਿਲ ਬਾਗੋ ਬਾਗ ਹੋਇਆ। ਗੱਲ ਇਹ ਆ ਵੀ ਇਨਸਾਨੀਅਤ ਜਿਹੜੀ ਉਹ ਜਿੰਦਾ ਰਹਿਣੀ ਚਾਹੀਦੀ ਆ। ਇਹਨਾਂ ਨੇ ਇਨਸਾਨੀਅਤ ਜਿੰਦਾ ਰਹਿਣ ਦਾ ਕੰਮ ਅਸਲ ਦੇ ਵਿੱਚ ਕੀਤਾ ਵਾ। ਬਾਕੀ ਅਸੀਂ ਸਰਕਾਰੀ ਜਿਹੜੇ ਐਮ ਆਪਾਂ ਸੱਦਦੇ ਹਾਂ ਐਂਬੂਲੈਂਸ, ਉਹ ਦੇਖੋ ਕਿੰਨਾ ਟਾਈਮ ਲਾਉਂਦੇ ਆ। ਬਾਕੀ ਇਹਨਾਂ ਨੇ ਮਤਲਬ ਜੋ ਜੋ ਗੱਲਾਂ ਇਹਨਾਂ ਸਾਨੂੰ ਦੱਸੀਆਂ ਵਾ, ਸਾਨੂੰ ਤਾਂ ਬੜੀਆਂ ਸਾਡੇ ਦਿਲ ਨੂੰ ਚੰਗੀਆਂ ਲੱਗੀਆਂ ਵਾ। ਅਤੇ ਬਾਕੀ ਇਹ ਜਿਹੜੇ ਸਾਨੂੰ ਦੱਸਦੇ ਵੀ ਚਾਲੀ ਕਿਲੋ ਚਾਲੀ ਕਿਲੋਮੀਟਰ ਤੱਕ ਅਸੀਂ ਕਵਰ ਕਰਦੇ ਹਾਂ, ਉਹ ਵੀ ਵੇਖੋ ਵੀਰ ਜੀ ਕਿੱਡੀ ਵੱਡੀ ਗੱਲ ਆ। ਹਾਂਜੀ, ਬਾਕੀ ਮੌਜੂਦਾ ਮੌਜੂਦਾ ਸਰਕਾਰ ਜਿਹੜੀ ਆ ਉਹ ਆਪਦਾ ਜਿੰਨਾ ਹੱਲਾ ਗੁੱਲਾ ਕਰਨ ਡਈ ਆ ਕਰੂਗੀ।
ਮੌਜੂਦਾ ਸਰਕਾਰ ਦੇ ਨੁਮਾਇੰਦੇ ਜੋ, ਕੀ ਕਹਿਣਾ ਚਾਹੋਗੇ?
ਬਾਕੀ ਜਿੰਨੇ ਵਾਅਦੇ ਕੀਤੇ ਆ, ਚਲੋ ਅਜੇ ਟਾਈਮ ਹੈਗਾ ਵਾ ਸਰਕਾਰ ਦੇ ਵਿੱਚ, ਕਈ ਕੰਮ ਜਿਹੜੇ ਉਹ ਦੇਰੀ ਦੇ ਨਾਲ ਹੁੰਦੇ ਆ। ਹਾਂਜੀ, ਹਾਂ, ਨਹੀਂ ਸਾਥ ਸਰਕਾਰ ਨੂੰ ਜ਼ਰੂਰ ਸਾਥ ਦੇਣਾ ਚਾਹੀਦਾ ਜੀ, ਕਿਉਂਕਿ ਵੇਖੋ ਜੇ ਸਰਕਾਰ ਦੇ ਨਾਲ ਹੀ ਗੱਡੀ ਚੱਲਣੀ ਆ।
ਇਹਨਾਂ ਦਾ ਸਾਥ ਦੇਣਾ ਚਾਹੀਦਾ ਸਰਕਾਰ ਨੂੰ।
ਅਤੇ ਬਾਕੀ ਤੁਹਾਨੂੰ ਪਤਾ ਵਾ ਇਸ ਚੀਜ਼ ਦੇ ਵਿੱਚ ਫੰਡ ਵੀ ਚਾਹੀਦਾ, ਕੋਈ ਵੀ ਚੀਜ਼ ਆਪਾਂ ਕੰਮ ਕਰਦੇ ਉਹਦੇ 'ਚ ਫੰਡ ਬਹੁਤ ਜ਼ਰੂਰੀ ਆ। ਅਤੇ ਬਾਕੀ ਅਸੀਂ ਹੁਣ ਇੱਥੇ ਆਏ ਹਾਂ, ਬਾਕੀ ਚਲੋ ਅਸੀਂ ਮੌਜੂਦਾ ਸਰਪੰਚ ਆ, ਮੈਂ ਆ ਡਾਕਟਰ ਹਰਜਿੰਦਰ ਸਿੰਘ ਗੋਰਖਾ ਸਾਹਿਬ, ਆਪਾਂ ਇੱਥੇ ਪੰਜ ਛੇ ਸਰਪੰਚ ਆਏ ਹਾਂ ਜੀ ਲਾਗੇ ਬੰਨੇ ਪਿੰਡਾਂ ਦੇ। ਅਸੀਂ ਉੱਥੇ ਜਾ ਕੇ ਵੀ ਬਹੁਤ ਜ਼ਿਆਦਾ ਇਹ ਤੁਹਾਡਾ ਕਰਾਂਗੇ, ਪ੍ਰਭਾਵ ਪਾਵਾਂਗੇ ਵੀ ਵੀਰ ਜੀ ਆਹ ਕੰਮ ਵਧੀਆ ਵਾ, ਨਵਾਂ ਯੂਥ ਆ ਜਿਹੜਾ, ਉਹਨਾਂ ਨੂੰ ਸਮਝਾਵਾਂਗੇ, ਉਹਨਾਂ ਨੂੰ ਆਖਾਂਗੇ ਇਸ ਲਾਈਨ ਦੇ ਵਿੱਚ ਆਓ, ਜਿੰਨਾ ਆਪਾਂ ਵੱਧ ਤੋਂ ਵੱਧ ਮਤਲਬ ਇਨਸਾਨੀਅਤ ਰੱਖ ਸਕੀਏ ਉਨੀ ਜ਼ਰੂਰੀ ਆ। ਬਾਕੀ ਵੇਖੋ ਇਹ ਵੱਡਿਆਂ 'ਤੇ ਹੁੰਦਾ ਵਾ, ਬੱਚਿਆਂ ਨੂੰ ਜਿੱਦਾਂ ਕਵਰ ਕਰਨਾ ਕਰ ਲਓ, ਉੱਦਾਂ ਦੇ ਹੋ ਜਾਂਦੇ ਆ। ਹੂੰ ਬਾਕੀ ਭਾਈ ਆ ਲਾਈਫ ਲਾਈਨ ਵਾਸਤੇ ਬਹੁਤ ਵਧੀਆ, ਆਪਾਂ ਸਾਰੇ ਭੈਣ ਭਰਾਵਾਂ ਨੂੰ ਵੱਧ ਤੋਂ ਵੱਧ ਉਪਰਾਲਾ ਕਰਨਾ ਚਾਹੀਦਾ ਜੀ,
ਸਰ, ਜਿੱਡੀ ਵੱਡੀ ਫੈਸਿਲਿਟੀ ਹੈਗੀ ਤਾਂ ਲੱਗਦਾ ਪਿੰਡ ਪੱਧਰ ਜਾ ਕੇ ਆਪਾਂ ਨੂੰ ਸੈਮੀਨਾਰ ਕਰਨਾ ਚਾਹੀਦਾ, ਲੋਕ ਨਾਲ ਜੋ ਤਾਂ ਲੋਕਾਂ ਦੀ ਜਾਨਾਂ ਬਚਾ ਸਕੀਏ ਆਪਾਂ।
ਬਹੁਤ ਜ਼ਰੂਰੀ ਹੈ ਜੀ। ਹਾਂਜੀ, ਇਹ ਭਾਈ ਇੱਕ ਦੂਜੀ ਗੱਲ ਇਹ ਆ ਵੀ ਆਪਾਂ ਨੂੰ ਨਾ ਪਿੰਡਾਂ ਦੇ ਵਿੱਚ ਅਸੀਂ ਤੁਹਾਨੂੰ ਸੱਦਾਂਗੇ ਲਾਈਫ ਲਾਈਨ ਵਾਲਿਆਂ ਨੂੰ, ਚਲੋ ਅਸੀਂ ਕਵਾਂਗੇ ਵੀ ਤੁਸੀਂ ਪਿੰਡਾਂ ਦੇ ਵਿੱਚ ਆਓ, ਉੱਥੇ ਅਸੀਂ ਛੋ ਮੈਂਬਰ ਸੱਦ ਕੇ ਆਪਣੇ ਜਿੰਨੀ ਆਪਣੀ ਸਾਡਾ ਪੰਚਾਇਤ ਹੁੰਦੀ ਹੈ ਜੀ, ਉੱਥੇ ਅਸੀਂ ਸਾਰਾ ਕੁਛ ਕਰਕੇ ਮਤਾ ਵੀ ਪਾ ਸਕਦੇ ਹਾਂ। ਮਤਾ ਪਾ ਕੇ ਉਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਵੀ ਆਹ ਕੰਮ ਆਪਾਂ ਨੂੰ ਜ਼ਰੂਰੀ, ਆਪਾਂ ਇਹ ਕੰਮ ਕਰੀਏ। ਬਾਕੀ ਇੱਕ ਪਿੰਡ ਆ ਗਏ, ਦੂਜਾ ਪਿੰਡ, ਮਤਲਬ ਵੇਖੋ ਜੀ ਸ਼ੁਰੂਆਤ ਹੁੰਦੀ ਆ ਗੱਲ ਕਰਦੀ, ਇੱਕ ਇੱਕ ਸ਼ੁਰੂਆਤ ਹੋ ਗਈ, ਫਿਰ ਵੇਖੋ ਜੀ ਕੰਮ ਬਹੁਤ ਅੱਗੇ ਚੱਲ ਜਾਂਦਾ ਵਾ। ਅਤੇ ਬਾਕੀ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਤੁਹਾਡਾ ਬਹੁਤ ਬਹੁਤ ਤੁਹਾਡਾ ਸ਼ੁਕਰਾਨਾ, ਲਾਈਫ ਲਾਈਨ ਨੇ ਮਤਲਬ ਆਹ ਕੰਮ ਕੀਤਾ। ਬਾਕੀ ਵੇਖੋ ਇੱਕ ਅਮਨ ਭਾਜੀ ਦਾ ਨਾਂ ਲੈਂਦੇ ਆ, ਚਲੋ ਅਸੀਂ ਵੇਖਿਆ ਨਹੀਂ ਵੀ ਅਮਨ ਭਾਜੀ ਕੌਣ ਆ, ਬਾਕੀ ਉਹਨਾਂ ਦੀਆਂ ਗੱਲਾਂ ਜੋ ਜੋ ਉਹਨਾਂ ਨੇ ਉਪਰਾਲਾ ਕੀਤਾ ਵਾ, ਇਹੋ ਜਿਹਾ ਉਪਰਾਲਾ ਕਿਤੇ ਕਰਨਾ ਸੌਖੀ ਜਿਹੀ ਗੱਲ ਥੋੜ੍ਹਾ ਵਾ, ਬਹੁਤ ਵੱਡੀ ਗੱਲ ਆ। ਅਤੇ ਬਾਕੀ ਅਸੀਂ ਇਹਨਾਂ ਦੇ ਨਾਲ ਆ, ਮਤਲਬ ਪੂਰਾ ਸਾਥ ਇਹਨਾਂ ਦਾ ਦੇਵਾਂਗੇ।
ਅੱਛਾ ਜੀ, ਮੈਂ ਡਾਕਟਰ ਹਰਜਿੰਦਰ ਸਿੰਘ ਜੀ, ਸਰਪੰਚ ਪਿੰਡ ਵਲੀਪੁਰ ਤੋਂ। ਲਾਈਫ ਲਾਈਨ ਰੈਸਕਿਊ ਆ, ਇਹਨਾਂ ਦੇ ਵਿੱਚ ਦੂਸਰੀ ਮੀਟਿੰਗ ਦੇ ਵਿੱਚ ਮੈਨੂੰ ਆਉਣ ਦਾ ਮੌਕਾ ਮਿਲਿਆ।
ਤੇ ਬਹੁਤ ਸੋਹਣਾ ਉਪਰਾਲਾ ਵਾ। ਜਿਸ ਤਰ੍ਹਾਂ ਵੇਖੋ ਰੋਡ 'ਤੇ ਦੁਰਘਟਨਾ ਹੁੰਦੀ ਆ ਤੇ ਮਤਲਬ ਕੁਛ ਇਹੋ ਜਿਹੇ ਪਰਸਨ ਹੁੰਦੇ ਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਆਪਣੇ ਘਰ-ਬਾਰ ਦਾ ਵੀ ਪਤਾ ਨਹੀਂ ਹੁੰਦਾ ਉਹਨਾਂ ਨੇ ਕਿੱਥੋਂ ਕਿੱਥੇ ਜਾਣਾ, ਤੇ ਇਹਨਾਂ ਨੇ ਬੜਾ ਤਕੜਾ ਉਪਰਾਲਾ ਕੀਤਾ ਕਿ ਜਿਹੜਾ ਮਤਲਬ ਉਸ ਸਮੇਂ ਦੇ ਉੱਤੇ ਉੱਥੇ ਪੁੱਜ ਕੇ ਉਸ ਬੰਦੇ ਦੀ ਮਤਲਬ ਹੱਦ ਤੋਂ ਵੱਧ ਦੀ ਹੈਲਪ ਕਰਦੇ ਆ, ਉਹਨੂੰ ਹਸਪੀਟਲ ਤੱਕ ਪਹੁੰਚਾਉਂਦੇ ਆ ਜਾਂ ਹੋਰ ਵੀ ਉਹਨੂੰ ਜਿਹੜੀ ਕੋਈ ਫੈਸਿਲਿਟੀ ਦੀ ਜ਼ਰੂਰਤ ਆ ਉਹ ਫੈਸਿਲਿਟੀ ਉਹਨੂੰ ਪੂਰੀ ਕਰਦੇ ਉਹਦੀ। ਤੇ ਸਾਨੂੰ ਬੜਾ ਬਹੁਤ ਮਤਲਬ ਲਿਮਟ ਤੋਂ ਵੱਧ ਇਹਨਾਂ ਦਾ ਜਿਹੜਾ ਉਪਰਾਲਾ ਸੋਹਣਾ ਲੱਗਦਾ। ਹੋਰ ਵੀ ਜਿਹੜੇ ਇਹਨਾਂ ਦੇ ਇੱਕ ਇਹ ਐਕਸੀਡੈਂਟ ਉਪਰਾਲਾ ਹੀ ਨਹੀਂ, ਹੋਰ ਵੀ ਪਿੰਡਾਂ ਦੇ ਵਿੱਚ ਜਿਸ ਤਰ੍ਹਾਂ ਕੋਈ ਰੋਡ ਦੁਰਘਟਨਾ ਹੋ ਜਾਂਦੀ ਆ, ਕੋਈ ਜਿਸ ਤਰ੍ਹਾਂ ਕਿਤੇ ਕੋਈ ਅੱਗ ਦੀ ਦੁਰਘਟਨਾ ਹੋ ਗਈ ਉੱਥੇ ਪਹੁੰਚਦੇ ਆ, ਜਾਂ ਕੋਈ ਨਸ਼ੇ ਦੀ ਓਵਰਡੋਜ਼ ਦੇ ਨਾਲ ਜਿਸ ਤਰ੍ਹਾਂ ਕੋਈ ਦੁਰਘਟਨਾ ਹੁੰਦੀ ਆ, ਉੱਥੇ ਵੀ ਇਹਨਾਂ ਦਾ ਉਪਰਾਲਾ ਵਾ ਕਿ ਇਹ ਜਿੰਨਾ ਵੀ ਜਲਦੀ ਪਹੁੰਚ ਕੇ ਉਹਦੀ ਜਾਨ ਬਚਾ ਦਿੰਦੇ ਆ। ਨਹੀਂ ਜੀ ਨਹੀਂ, ਇਹ ਕਦੀ ਉਪਰਾਲਾ ਨਹੀਂ ਵੇਖਣ ਨੂੰ ਮਿਲਿਆ ਜੀ, ਇਹ ਪਹਿਲਾ ਉਪਰਾਲਾ ਹੀ ਸਾਡੀ ਨੌਲੇਜ ਦੇ ਵਿੱਚ ਤੇ ਪਹਿਲਾ ਹੀ ਆ। ਤੇ ਬਾਕੀ ਅਸੀਂ ਮਤਲਬ ਜਿਸ ਤਰ੍ਹਾਂ ਜਿੱਥੋਂ ਤੱਕ ਇਹਨਾਂ ਉਪਰਾਲਾ ਕੀਤਾ, ਅਸੀਂ ਸੋਚਿਆ ਵੀ ਨਹੀਂ ਕਦੀ ਇਹੋ ਜਿਹਾ ਕਿਹੋ ਜਿਹਾ ਉਪਰਾਲਾ ਕਦਮ ਸਾਡੇ ਇੱਕ tarntaran ਦੇ ਵਿੱਚ ਹੋਊਗਾ। ਇਹ ਗੁਰੂ ਅਰਜਨ ਦੇਵ ਪੰਚਮ ਪਾਤਸ਼ਾਹ ਦੀ ਨਗਰੀ ਆ ਜਿਨ੍ਹਾਂ ਦੇ ਵਿੱਚ ਮਤਲਬ ਇਹਨਾਂ ਨੇ ਉਪਰਾਲਾ ਕੀਤਾ। ਸਾਨੂੰ ਤੇ ਵੀ ਬੜੇ ਵੱਡੇ ਭਾਗੇ ਆ ਕਿ ਜਿਨ੍ਹਾਂ ਨੇ ਸਾਨੂੰ ਪਰਮਾਤਮਾ ਨੇ ਜਨਮ ਇਸ ਗੁਰੂ ਦੀ ਨਗਰੀ ਵਿੱਚ ਦਿੱਤਾ। ਅਸੀਂ ਆਪਣੇ ਵੱਲੋਂ ਪੂਰਾ ਉਪਰਾਲਾ ਕਰਾਂਗੇ। ਅਸੀਂ ਆਪਣੇ ਰਾਹੀਂ ਆਪਣੇ ਸਾਡੇ ਮੌਜੂਦਾ ਜਿਹੜੇ ਐਮ ਐਲ ਏ ਆ ਸਰਦਾਰ ਮਨਜਿੰਦਰ ਸਿੰਘ ਜੀ ਲਾਲਪੁਰਾ, ਅਸੀਂ ਉਹਨਾਂ ਨਾਲ ਵੀ ਇਹਨਾਂ ਦੀ ਮੀਟਿੰਗ ਕਰਵਾਵਾਂਗੇ, ਉਹਨਾਂ ਨਾਲ ਵੀ ਇਹਨਾਂ ਨੂੰ ਜਾਣੂ ਕਰਵਾਵਾਂਗੇ। ਉਹਨਾਂ ਨੂੰ ਵੀ ਕਹਾਂਗੇ ਜਿਹੜੀ ਸਰਕਾਰ ਵੱਲੋਂ ਕੋਈ ਇਹਨਾਂ ਨੂੰ ਹੈਲਪ ਦੀ ਲੋੜ ਆ ਉਹਦੇ ਵਾਸਤੇ ਵੀ ਅਸੀਂ ਮਤਲਬ ਆਪਣੇ ਵੱਲੋਂ ਰਿਕੁਐਸਟ ਕਰਾਂਗੇ, ਬੇਨਤੀ ਕਰਾਂਗੇ ਸਰਕਾਰ ਨੂੰ ਕਿ ਜਿੱਥੇ ਇਹਨਾਂ ਦੀ ਇਹਨਾਂ ਨੂੰ ਕਿਸੇ ਚੀਜ਼ ਦੀ ਜ਼ਰੂਰਤ ਆ ਉਹ ਇਹਨਾਂ ਦੀ ਜ਼ਰੂਰਤ ਪੂਰੀ ਕੀਤੀ ਜਾਵੇ। ਉਹਦੇ ਵਿੱਚ ਅਸੀਂ ਜਿੰਨੇ ਵੀ ਹੋ ਸਕਦੇ ਆ ਆਪਣੇ ਜਿੰਨੇ ਵੀ ਮੇਰੇ ਨਾਲ ਸਰਪੰਚ ਸਾਹਿਬਾਨ ਆਏ ਆ, ਇਹ ਪੂਰਾ ਅਸੀਂ ਟੀਮ ਦਾ ਸਾਥ ਦੇਵਾਂਗੇ, ਇਹ ਉਪਰਾਲੇ ਨੂੰ ਅਸੀਂ ਸਿਰੇ ਚੜਾਵਾਂਗੇ ਜੀ।